ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪਿਓਰ desi recipe channel 'ਚ। ਅੱਜ ਆਪਾਂ ਬਣਾਵਾਂਗੇ meat ਤੇ ਇਹਦੇ ਵਿੱਚ ਆਪਾਂ ਲਿਆਏ ਲਸਣ, ਅਦਰਕ ਤੇ ਪਿਆਜ਼, ਜਿਨ੍ਹਾਂ ਨੂੰ ਆਪਾਂ ਧੋ ਕੇ ਤੇ ਗ੍ਰਾਈਂਡਰ ਕਰ ਲਿਆ ਵਾ। ਤੇ ਨਾਲ ਆਪਾਂ ਲੈਣੇ ਟਮਾਟਰ ਤੇ ਨਾਲ ਇਹਦੇ ਵਿੱਚ ਪਾਈਆਂ ਆਪਾਂ ਹਰੀਆਂ ਮਿਰਚਾਂ ਤੇ ਉਹਨਾਂ ਨੂੰ ਆਪਾਂ ਗ੍ਰਾਈਂਡਰ ਕਰ ਲਿਆ ਵਾ। ਤੇ ਹੁਣ ਆਪਾਂ ਕੜਾਹੀ ਲਈ ਰੱਖ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦੀ ਪੇਸਟ। ਦੇਖੋ ਜੀ, ਆਪਾਂ ਜਿਹੜਾ ਮਸਾਲਾ ਵਾ ਹੁਣ ਆਪਾਂ ਇਹਨੂੰ ਓਨਾ ਤੱਕ ਭੁੰਨਣਾ ਵਾ ਜਦੋਂ ਤੱਕ ਇਹ ਬਰਾਊਨ ਹੋ ਜਾਂਦਾ। ਤੇ ਜਿਹੜਾ ਆਪਾਂ ਲਿਆ ਵਾ meat, ਇਹ ਆਪਾਂ 1 ਕਿਲੋ ਤੋਂ ਉੱਪਰ ਲਿਆ ਵਾ। ਤੇ ਇਹਨਾਂ ਨੂੰ ਹੁਣ ਆਪਾਂ ਪਹਿਲਾਂ ਮਸਾਲਾ ਜਿਹੜਾ ਉਹ ਸਾਰਾ ਭੁੰਨਾਂਗੇ ਤੇ ਨਾਲ ਹੀ ਨਾਲ ਤੁਹਾਨੂੰ ਸਾਰੀ ਰੈਸਪੀ ਦੱਸਾਂਗੇ। ਦੇਖੋ ਜੀ, ਆਪਾਂ ਜਿਹੜਾ ਆਪਣਾ ਮਸਾਲਾ ਨਾ ਇਹਨੂੰ ਇਦਾਂ ਹਿਲਾਉਂਦੇ ਜਾਵਾਂਗੇ ਕਿਉਂਕਿ ਇਹ ਜਿਹੜਾ ਮਸਾਲਾ ਆਪਣਾ ਥੱਲੇ ਨਾ ਲੱਗੇ, ਇਸ ਕਰਕੇ ਆਪਾਂ ਇਹਨੂੰ ਨਾਲੋਂ ਨਾਲ ਹਿਲਾਉਂਦੇ ਜਾਵਾਂਗੇ। ਮਸਾਲੇ ਦੇ ਵਿੱਚ ਪਾ ਦੇਵਾਂਗੇ ਅੱਧਾ ਚਮਚ ਜੀਰਾ ਤੇ ਜੀਰਾ ਪਾ ਕੇ ਇਹਨੂੰ ਫਿਰ ਆਪਾਂ ਭੁੰਨਾਂਗੇ। ਦੇਖੋ ਜੀ, ਮਸਾਲਾ ਜਿਹੜਾ ਹਜੇ ਤੱਕ ਨਹੀਂ ਭੁੱਜਾ। ਆਪਾਂ ਇਹਦੇ ਭੁੰਨਣ ਤੋਂ ਪਹਿਲਾਂ ਪਹਿਲਾਂ ਹੀ ਇਹਦੇ ਵਿੱਚ ਪਾਵਾਂਗੇ ਇਲਾਇਚੀਆਂ, ਵੱਡੀ ਇਲਾਇਚੀਆਂ ਪਾਵਾਂਗੇ ਤੇ ਨਾਲ ਹੀ ਪਾਵਾਂਗੇ ਛੋਟੀਆਂ ਇਲਾਇਚੀਆਂ, ਉਹ ਆਪਾਂ ਦੋ ਦੋ ਪਾਉਣੀਆਂ ਆ। ਤੇ ਇਹਨਾਂ ਨੂੰ ਆਪਾਂ ਇਦਾਂ ਛਿੱਲ ਕੇ ਫੇਰ ਪਾ ਦੇਣੀਆਂ। ਤੇ ਹੁਣ ਆਪਾਂ ਇਹਨੂੰ ਭੁੰਨਾਂਗੇ। ਦੇਖੋ ਜੀ, ਆਪਣਾ ਜਿਹੜਾ meat ਆ ਇਹਨੂੰ ਆਪਾਂ ਨਮਕ ਪਾ ਕੇ ਪਾਣੀ ਦੇ ਵਿੱਚ ਪਾ ਕੇ ਧੋ ਲਿਆ ਵਾ। ਤੇ ਜੇ ਆਪਣੇ ਇਹ ਟੁਕੜੇ ਵੱਡੇ ਹੋਣ ਤੇ ਆਪਾਂ ਕਰਦ ਦੇ ਨਾਲ ਇਹਨਾਂ ਨੂੰ ਛੋਟੇ ਵੀ ਕਰ ਸਕਦੇ ਹਾਂ। ਆਪਾਂ ਇਹਦੇ ਵਿੱਚ ਪਾ ਦੇਵਾਂਗੇ ਨਮਕ। ਨਮਕ ਆਪਾਂ ਪਾਵਾਂਗੇ ਅੱਧਾ ਚਮਚ ਤੇ ਨਾਲ ਆਪਾਂ ਜਿਹੜਾ ਮਸਾਲਾ ਵਾ ਉਹ ਗਰਮ ਹੀ ਪਾਉਣਾ ਵਾ। ਦੇਖੋ ਜੀ, ਆਪਣਾ ਜਿਹੜਾ meat ਮਸਾਲਾ ਨਾ, ਇਹਦੇ ਵਿੱਚ ਆਪਾਂ ਜਿਹੜਾ ਮਸਾਲਾ ਤੇ ਮਿਰਚ ਆਪਾਂ ਪਹਿਲਾਂ ਨਹੀਂ ਪਾਉਣੀ, ਕਿਉਂਕਿ ਜੇ ਆਪਾਂ ਪਹਿਲਾਂ ਪਾਤੀ ਤੇ ਫਿਰ ਆਪਣਾ ਜਿਹੜਾ ਮਸਾਲਾ ਵਾ ਉਹ ਚੰਗੀ ਤਰ੍ਹਾਂ ਇੱਕ ਭੁੱਜਣਾ ਨਹੀਂ ਹੈਗਾ ਤੇ ਇੱਕ ਫਿਰ ਉਹ ਨੀਚੇ ਲੱਗਣਾ ਸ਼ੁਰੂ ਹੋ ਜਾਂਦਾ ਵਾ। ਦੇਖੋ ਜੀ, ਆਪਣਾ ਜਿਹੜਾ ਮਸਾਲਾ ਵਾ ਜਦੋਂ ਇਹ ਭੁੱਜ ਜਾਂਦਾ ਵਾ ਤੇ ਜਿਹੜਾ ਆਪਣਾ ਤੇਲ ਪਾਇਆ ਹੁੰਦਾ ਨਾ ਉਹ ਇਦਾਂ ਬਾਹਰ ਦਿਸਣ ਲੱਗ ਜਾਂਦਾ, ਤੇ ਇਸ ਕਰਕੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਣਾ ਜਿਹੜਾ ਮਸਾਲਾ ਵਾ ਹੁਣ ਉਹ ਭੁੱਜ ਗਿਆ ਵਾ।
ਮਸਾਲਾ ਉਹ 70% ਭੁੱਜ ਗਿਆ ਵਾ ਤੇ ਇਹਨੇ ਤੇਲ ਦਿੱਤਾ ਵਾ ਆਪਣਾ ਛੱਡ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਮਸਾਲੇ, ਜਿਸ ਵਿੱਚ ਲਿਆ ਨੇ ਆਪਾਂ ਅੱਧਾ ਚਮਚ ਗਰਮ ਮਸਾਲੇ ਦਾ। ਤੇ ਹੁਣ ਇਹਨੂੰ ਇਦਾਂ ਪਾ ਕੇ ਆਪਾਂ ਹਿਲਾ ਦੇਵਾਂਗੇ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਦੇਗੀ ਮਿਰਚ। ਦੇਗੀ ਮਿਰਚ ਆਪਾਂ ਪਾਵਾਂਗੇ ਅੱਧਾ ਚਮਚ, ਕਿਉਂਕਿ ਇਸ ਦੇ ਨਾਲ ਇਹਦਾ ਕਲਰ ਬਹੁਤ ਹੀ ਅੱਛਾ ਆਉਂਦਾ ਹੈ। ਇਸ ਕਰਕੇ ਹੁਣ ਆਪਾਂ ਇਹਨੂੰ ਇਦਾਂ ਹਿਲਾ ਦੇਵਾਂਗੇ। ਇਹਦੇ ਵਿੱਚ ਪਾਵਾਂਗੇ ਹਲਦੀ ਪਾਊਡਰ। ਹਲਦੀ ਪਾਊਡਰ ਪਾਵਾਂਗੇ ਆਪਾਂ ਚਮਚ ਦਾ ਚੌਥਾ ਹਿੱਸਾ। ਤੇ ਹੁਣ ਨਾਲ ਹੀ ਆਪਾਂ ਇਹਦੇ ਐਡ ਕਰ ਦੇਵਾਂਗੇ ਮੇਥੀ। ਮੇਥੀ ਨੂੰ ਆਪਾਂ ਇਦਾਂ ਭੁਰ ਕੇ ਚੰਗੀ ਤਰ੍ਹਾਂ ਪਾ ਦੇਵਾਂਗੇ। ਤੇ ਨਾਲ ਹੀ ਆਪਾਂ ਪਾਵਾਂਗੇ ਇਹਦੇ meat ਮਸਾਲਾ। ਇੱਕ ਚਮਚ ਪਾਵਾਂਗੇ ਆਪਾਂ meat ਮਸਾਲੇ ਦਾ। ਤੇ ਹੁਣ ਆਪਾਂ ਇਹਨੂੰ ਹਿਲਾ ਦੇਵਾਂਗੇ। ਤੇ ਨਾਲ ਹੀ ਆਪਾਂ ਪਾ ਦੇਵਾਂਗੇ ਟਮਾਟਰ ਤੇ ਮਿਰਚਾਂ, ਜੋ ਕਿ ਆਪਾਂ ਪੀਸੀਆਂ ਹੋਈਆਂ ਵਾ। ਤੇ ਹੁਣ ਇਹਨਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ 5 ਮਿੰਟ ਚੰਗੀ ਤਰ੍ਹਾਂ ਭੁੰਨ ਲਵਾਂਗੇ। ਦੇਖੋ ਜੀ, ਜਿਹੜੇ ਆਪਾਂ ਟਮਾਟਰ ਪਾਏ ਆ, ਇਹਨਾਂ ਨੂੰ ਆਪਾਂ ਤਾਂ ਇਦਾਂ ਜ਼ਿਆਦਾ ਭੁੰਨਣਾ ਵਾ ਕਿ ਜਿਹੜੀ ਇਹਨਾਂ ਦੀ ਖਟਿਆਈ ਆ ਉਹ ਇਹਦੇ ਨਾਲ ਭੁੰਨਣ ਨਾਲ ਮਰ ਜਾਂਦੀ ਆ। ਇਸ ਕਰਕੇ ਆਪਾਂ ਇਹਨੂੰ 5 ਮਿੰਟ ਭੁੰਨਣਾ। ਆਪਾਂ ਜਿਹੜਾ ਮਸਾਲਾ ਭੁੱਜਿਆ ਹੋਇਆ ਵਾ ਉਹਦੇ ਵਿੱਚ ਪਾ ਦੇਵਾਂਗੇ meat. ਤੇ ਇਹਨੂੰ ਇਦਾਂ ਸਾਰੇ ਨੂੰ ਆਪਾਂ ਪਾ ਕੇ ਤੇ ਫਿਰ ਆਪਾਂ ਨਾ ਇਹਨੂੰ ਕੜਛੀ ਨਾਲ ਹਿਲਾ ਕੇ ਤੇ ਭੁੰਨਣਾ ਵਾ। ਤੇ ਆਪਾਂ ਜਿਹੜੀ ਇਹਦੇ ਵਿੱਚ ਜਿਹੜੀ ਗ੍ਰੇਵੀ ਪਾਉਣੀ ਆ, ਆਪਾਂ ਨਹੀਂ ਪਾਉਣੀ, ਆਪਾਂ ਸੁੱਕਾ ਬਣਾਉਣਾ ਵਾ। ਜੇ ਤੁਸੀਂ ਪਾਉਣੀ ਹੋਵੇ ਤਾਂ ਤੁਸੀਂ ਪਾ ਸਕਦੇ ਆ। ਤਾਂ ਆਪਾਂ ਇਹਨੂੰ ਥੋੜੀ ਜਿਹੀ ਗ੍ਰੇਵੀ ਪਾਵਾਂਗੇ ਆਪਾਂ, ਪਰ ਉਹ ਪਹਿਲਾਂ ਭੁੰਨਾਂਗੇ, ਜਦੋਂ ਪਾਵਾਂਗੇ ਫਿਰ ਤੁਹਾਨੂੰ ਦੱਸ ਦਵਾਂਗੇ।
ਤੇ ਹੁਣ ਆਪਾਂ ਇਹਨੂੰ ਕੜਛੀ ਦੇ ਨਾਲ ਫੜ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਦੇਵਾਂਗੇ, ਤਾਂ ਕਿ ਜਿਹੜਾ ਆਪਣਾ ਮਸਾਲਾ ਵਾ ਉਹ ਪੂਰੀ ਤਰ੍ਹਾਂ ਇਹਦੇ ਵਿੱਚ ਐਡ ਹੋ ਜਾਵੇ। ਦੇਖੋ ਜੀ, ਆਪਣਾ ਜਿਹੜਾ meat ਪਾਇਆ ਸੀ ਹੁਣ ਆਪਣੇ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ ਵਾ। ਤੇ ਹੁਣ ਆਪਾਂ ਜਿਹੜਾ ਗੈਸ ਵਾ ਉਹ ਆਪਾਂ ਘੱਟ ਕਰ ਦੇਣਾ ਵਾ। ਤੇ ਜਿਹੜਾ ਮਤਲਬ ਆਪਣਾ ਹੁਣ ਇਹ ਮਸਾਲਾ ਤੇ meat ਨੂੰ ਆਪਾਂ ਸੁੱਕਾ ਹੀ ਭੁੰਨਣਾ ਵਾ। ਤੇ ਇਹ ਹੁਣ ਆਪਾਂ ਇਹਨੂੰ ਰੱਖ ਦੇਵਾਂਗੇ, 10 ਮਿੰਟ ਆਪਾਂ ਰੱਖ ਕੇ ਦੇਵਾਂਗੇ ਇਹ 'ਤੇ ਢੱਕਣ, ਤਾਂ ਕਿ ਆਪਣੀ ਹੀਟ ਦੇ ਨਾਲ ਪੱਕ ਜਾਵੇ। ਦੇਖੋ ਜੀ, ਆਪਣੇ ਨਾ 10 ਮਿੰਟ ਹੋ ਗਏ ਆ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾ ਕੇ ਦੇਖਾਂਗੇ ਕਿ ਜਿਹੜਾ ਆਪਣਾ ਮਸਾਲਾ ਵਾ ਉਹ ਕਿਸ ਤਰ੍ਹਾਂ ਦਾ ਵਾ। ਤੇ ਇੱਦਾਂ ਆਪਾਂ ਇਹਨੂੰ ਨਾ ਹਾਲੇ ਹੋਰ ਭੁੰਨਾਂਗੇ ਤੇ ਜਿਹੜੀ ਗ੍ਰੇਵੀ ਆ ਉਹ ਆਪਾਂ ਥੋੜ੍ਹੀ ਜਿਹੀ ਬਾਅਦ ਚ ਪਾਵਾਂਗੇ। ਤੇ ਉਨਾ ਚਿਰ ਹਜੇ ਆਪਾਂ ਇਹਨੂੰ ਹੋਰ 10 ਕੁ ਮਿੰਟ ਭੁੰਨ ਲਾਂਗੇ। ਦੇਖੋ ਜੀ, ਆਪਾਂ ਜਿਹੜਾ ਮਸਾਲਾ ਸੀਗਾ ਉਹ ਹੁਣ ਥੋੜ੍ਹਾ ਜਿਹਾ ਬਾਹਰ ਆ ਗਿਆ ਤੇ ਆਪਾਂ ਇਹਨੂੰ ਹੋਰ ਵੀ ਹਜੇ ਭੁੰਨਾਂਗੇ ਕਿ ਇਹਦਾ ਜਿਹੜੀ ਹੋਰ ਵੀ ਜਿਹੜੀ ਗ੍ਰੇਵੀ ਆ ਉਹ ਬਾਹਰ ਆ ਸਕੇ। ਦੇਖੋ, chicken ਦੇ ਵਿੱਚ ਆਪਾਂ ਜਿਹੜਾ ਭੁੰਨਿਆ ਸੀ ਉਹਦੇ ਵਿੱਚੋਂ ਦੇਖੋ ਇੰਨੀ ਜਿਹੜੀ ਗ੍ਰੇਵੀ ਸੀਗੀ ਉਹ ਇੰਨੀ ਆ ਗਈ ਆ। ਤੇ ਜੇ ਆਪਾਂ ਨੂੰ ਮਤਲਬ ਲੋੜ ਹੋਊਗੀ ਤੇ ਜਿਹੜਾ ਪਾਣੀ ਆ ਉਹ ਆਪਾਂ ਇੱਕ ਫਰਾਈ ਵਿੱਚ ਗਰਮ ਕਰ ਲੈਣਾ ਵਾ, ਤਾਂ ਫਿਰ ਆਪਾਂ ਨੂੰ ਜਿੰਨੀ ਲੋੜ ਹੋਊਗੀ, ਗ੍ਰੇਵੀ ਆਪਾਂ ਰੱਖਣੀ ਹੋਊਗੀ, ਉਹਦੇ ਹਿਸਾਬ ਨਾਲ ਆਪਾਂ ਪਾਣੀ ਪਾਵਾਂਗੇ। ਦੇਖੋ ਜੀ, ਜਿਹੜੀ ਹੁਣ ਆਪਾਂ ਗ੍ਰੇਵੀ ਆਪਣੇ ਹਿਸਾਬ ਨਾਲ ਪਾਉਣੀ ਆ ਨਾ, ਤੇ ਆਪਾਂ ਹੁਣ ਪਾ ਲੈਣੀ ਆ। ਤੇ ਆਪਾਂ ਲਿਆ ਵਾ ਪਾਣੀ ਗਰਮ ਕਰਕੇ ਇੱਕ ਗਲਾਸ, ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਐਡ ਕਰ ਦੇਵਾਂਗੇ। ਤੇ ਹੁਣ ਆਪਣਾ ਜਿਹੜਾ chicken ਵਾ ਉਹ ਵੈਸੇ ਅੱਧਾ ਤੇ ਬਣ ਚੁੱਕਿਆ ਵਾ, ਤੇ ਇਹਦੇ ਵਾਸਤੇ ਸਿਰਫ ਆਪਾਂ 10 ਕੁ ਮਿੰਟ ਇਹਨੂੰ ਹੋਰ ਗੈਸ ਤੇ ਰੱਖਾਂਗੇ ਤੇ ਗੈਸ ਕਰ ਦੇਵਾਂਗੇ ਆਪਣਾ ਫੁੱਲ। ਤੇ 10 ਮਿੰਟ ਬਾਅਦ ਆਪਾਂ ਜਿਹੜਾ chicken ਆ ਉਹ ਬਣ ਜਾਣਾ ਵਾ। ਤੇ ਆਹ ਦੇਖੋ ਜੀ, ਆਪਾਂ 10 ਮਿੰਟ ਲਈ ਰੱਖ ਦਿੱਤਾ। ਦੇਖੋ ਜੀ, ਆਪਣੇ 10 ਮਿੰਟ ਕਿਹਾ ਸੀ, 10 ਮਿੰਟਾਂ ਵਿੱਚ ਆਪਣਾ ਇਹ ਨਾ ਜਿਹੜਾ meat ਆ ਉਹ ਬਣ ਗਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਧਨੀਆ। ਧਨੀਆ ਪਾ ਕੇ ਆਪਾਂ ਥੋੜ੍ਹਾ ਜਿਹਾ ਹਿਲਾਵਾਂਗੇ ਤੇ ਗੈਸ ਕਰ ਦੇਵਾਂਗੇ ਬੰਦ। ਦੇਖੋ ਜੀ, ਆਪਣਾ ਜਿਹੜਾ meat ਆ ਉਹ ਬਣ ਕੇ ਰੈਡੀ ਹੋ ਗਿਆ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਊਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਦਬਾ ਦੇਣਾ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।